ਆਹ ਦੇਖ ਲਓ ਕਰਮਿਤਾ ਕੌਰ, ਇਸ ਦਾ ਬਰਥਡੇ ਆ ਤੇ ਕੇਕ ਕੱਟਣ ਦਾ ਤਰੀਕਾ ਦੇਖ ਲਓ। ਆਹ ਕੇਕ ਕੱਟਣ ਦਾ ਤਰੀਕਾ ਤਾਂ ਅਸੀਂ ਤਾਂ ਪਹਿਲੀ ਵਾਰੀ ਦੇਖਿਆ ਹੈ। ਜੇ ਤੁਸੀਂ ਵੀ ਇਦਾਂ ਦੇਖਿਆ ਤਾਂ ਤੁਸੀਂ ਵੀ ਦੱਸ ਦਿਓ। ਬੇਅਕਲ।
सोना को सुबह सुबह हाथ पकड़ के बाथरूम लेके जाना पड़ता है, नहीं तो मैं कभी कहीं घूम जाता है, कभी कहीं घूम जाता है। देख रहे हो?
ਇੱਕ ਤਾਂ ਮੈਨੂੰ ਇਹਨਾਂ ਦੋਨਾਂ ਦੀ ਨਹੀਂ ਸਮਝ ਲੱਗਦੀ ਕੀ ਇਹਨਾਂ ਨੇ ਜਲੂਸ ਕੱਢਿਆ ਵਾ। ਨਾ ਪਤਾ ਲੱਗਦਾ ਬੁੜੀ ਆ ਕਿ ਨਾ ਪਤਾ ਲੱਗਦਾ ਇਹ ਬੰਦਾ ਵਾ। ਇਹਦਾ ਇੱਕ ਛੋਣਾ ਹੀ ਨਹੀਂ ਸੂਤਰ ਆਉਂਦਾ। ਪਤਾ ਨਹੀਂ ਕੀ ਲੱਛਣ ਕਰਦੇ ਰਹਿੰਦੇ। ਇਹਨਾਂ ਦੇ ਰੀਲਾਂ ਦੇਖ ਕੇ ਬੰਦੇ ਨੂੰ ਇੰਨਾ ਜ਼ਿਆਦਾ ਗੁੱਸਾ ਆਉਂਦਾ, ਕੋਈ ਹਿਸਾਬ ਹੀ ਨਹੀਂ ਆ। ਵਿਹਲੀਆਂ ਕਿਸੇ ਥਾਂ ਦੀਆਂ।
ਮੈਂ ਪਹਿਲਾਂ ਵੀ ਸਮਝਾਇਆ ਸੀ, ਤੂੰ ਨਹੀਂ ਟਲਿਆ। ਤੂੰ ਸੋਚਦਾ ਹੋਣਾ ਹੈ ਚੁੱਪ ਰਹੂ ਕਾਕਾ, ਮੈਂ ਜਿਉਂਦੀ ਆ ਹਲਿਆ। ਫੋਨ ਤੇ ਧਮਕੀਆਂ ਦਿੰਦਾ ਹੈ ਕਾਕਾ, ਸਾਹਮਣੇ ਆ ਕੇ ਬੋਲੀ। ਤੇਰੇ ਵਰਗੀ ਕਤੀੜ ਮੈਂ ਪੈਰਾਂ 'ਚ ਆ ਰੋਲੀ। ਮੈਂ ਤਾਂ ਪੱਟਿਆ ਕਈ ਪੁਰਾਣੇ ਖੁੰਡ। ਜਿਹਦੀ ਮੈਂ ਗੱਲ ਕਰਦੀ ਆ ਨਾ, ਉਹਦਾ ਨਾਂ ਹੈ ਪਾਪੀ ਖੁੰਡ। ਇਹਦੀ ਜਿੰਨੀ ਹੁੰਦੀ ਆ ਉਨੀ ਲਾਓ, ਜਾ ਕੇ ਇਹਦੀ ਪ੍ਰੋਫਾਈਲ 'ਚ ਸ਼ਗਨ ਪਾ ਕੇ ਆਓ।
ਲਓ ਜੀ, ਅੱਗੇ ਇੱਕ ਨਹੀਂ ਸੀ ਮਾਣ, ਹੁਣ ਇਹ ਵੀ ਆ ਗਈ ਜੇ ਕਿ ਇਹ ਵੀ ਪ੍ਰਮੋਸ਼ਨਾਂ ਕਰਨ ਲੱਗ ਪਈ ਆ। ਉਹ ਜਿਹੜਾ ਇੱਕ ਪਤਾ ਨਹੀਂ ਕੌਣ ਸੀ, ਉਹ ਵੀ ਸਾਰਾ ਦਿਨ ਰੋਂਦਾ ਰਹਿੰਦਾ, ਇੱਕ ਰੋਂਦੀ ਰਹਿੰਦੀ, ਉਹਦੀ ਨਹੀਂ ਸਮਝ ਲੱਗਦੀ। ਉਹ ਵੀ ਉਸੇ ਪੇਜ ਦੇ ਪਿੱਛੇ ਪਿਆ ਰਹਿੰਦਾ ਹੈ। ਤੇ ਇਹ ਆ, ਹੁਣ ਇਹ ਆ ਗਈ ਆ ਤੇ ਹੁਣ ਇਹ ਵੀ ਇਸੇ ਪੇਜ ਦੇ ਪਿੱਛੇ ਪਈ ਆ। ਲੋਕਾਂ ਨੂੰ ਪਾਗਲ ਨਾ ਬਣਾਇਆ ਕਰੋ। ਸਾਫ਼ ਪਤਾ ਲੱਗਦਾ ਕਿ ਤੁਸੀਂ ਅਗਲੇ ਦੀ ਪ੍ਰਮੋਸ਼ਨ ਕਰਦੇ ਹੋ। ਨਾਲੇ ਅਸੀਂ ਕਿਉਂ ਅਗਲੇ ਦੀ ਲਾਹ ਪਾ ਕਰੀਏ, ਠੀਕ ਆ ਨਾ? ਪੈਸੇ ਤੁਸੀਂ ਲਾਏ ਆ ਤੇ ਤੁਸੀਂ ਜਾਣੋ ਤੇ ਤੁਹਾਡਾ ਕੰਮ ਜਾਣੇ। ਦੂਜਿਆਂ ਨੂੰ ਐਵੇਂ ਵਿੱਚ ਘੜੀਸਦੇ ਰਹਿੰਦੇ ਆ। ਵਿਹਲੀ ਕਿਸੇ ਥਾਂ ਦੀ। ਪਹਿਲਾਂ ਤੇ ਆਪਣਾ ਜਾ ਕੇ ਡਾੜਾ ਸਹੀ ਕਰ।
ਜ਼ਰੂਰੀ ਹੈ ਤੇ ਉਹ ਮੇਰੇ ਕੋਲ ਪੈਸੇ
ਸੋਚ ਰਹੇ ਕੋਲ ਪੈਸੇ ਕਿੱਥੋਂ ਆਏ ਸ਼ਾਪਿੰਗ ਵਾਸਤੇ, ਤੇ ਮੈਂ ਖੇਡਦੀ ਹਾਂ ਗੇਮ। ਜੇਕਰ ਤੁਸੀਂ ਨਹੀਂ
ਸ਼ਾਪਿੰਗ ਕਰਨ ਤੁਸੀਂ ਸੋਚ ਰਹੇ ਹੋ ਜੀ ਪੈਸੇ ਕਿੱਥੋਂ ਆਣੇ, ਕਿਉਂਕਿ ਮੈਂ ਖੇਡਦੀ ਹਾਂ ਗੇਮ। ਜੇਕਰ
ਪੈਸੇ ਕਿੱਥੋਂ ਆਏ? ਕਿਉਂਕਿ ਮੈਂ ਖੇਡਦੀ ਆ ਗੇਮ। ਜੇਕਰ ਤੁਸੀਂ
ਤੁਸੀਂ ਸੋਚ ਰਹੇ ਹੋ ਕਿੱਥੋਂ ਆਏ, ਕਿਉਂਕਿ ਮੈਂ ਖੇਡਦੀ ਹਾਂ ਗੇਮ। ਜੇਕਰ ਤੁਸੀਂ
ਬਸ ਇਹਦੀ ਹਰੇਕ ਰੀਲ ਦੇ ਉੱਤੇ ਬਸ ਇੱਕੋ ਇੱਕੋ ਡਾਇਲੌਗ ਹੁੰਦਾ, ਤੁਸੀਂ ਸੋਚਦੇ ਹੋ ਕਿ ਪੈਸੇ ਕਿੱਥੋਂ ਆਏ, ਤੁਸੀਂ ਸੋਚਦੇ ਹੋ ਕਿ ਪੈਸੇ ਕਿੱਥੋਂ ਆਏ। ਅਸੀਂ ਏਡੇ ਵਿਹਲੇ ਨਹੀਂ ਬੈਠੇ ਕਿ ਅਸੀਂ ਸੋਚੀਏ ਕਿ ਤੇਰੇ ਤੋਂ ਪੈਸੇ ਕਿੱਥੋਂ ਆਏ, ਠੀਕ ਆ ਨਾ? ਐਵੇਂ ਲੋਕਾਂ ਨੂੰ ਪਾਗਲ ਬਣਾਉਂਦੇ ਰਹਿੰਦੇ ਜੇ ਗੇਮਾਂ ਖੇਡ ਕੇ। ਕਿਉਂ ਕਿਸੇ ਗਰੀਬ ਦੇ ਪੈਸੇ ਮਰਵਾਉਂਦੇ ਜੇ ਤੁਸੀਂ? ਤੇ ਵਿਹਲੀਆਂ ਹੈਗੀਆਂ ਜੇ, ਤੁਹਾਡੇ ਦੇ ਘਰ ਵਾਲੇ ਤੁਹਾਨੂੰ ਅੱਗੇ ਕਰ ਦਿੰਦੇ, ਆਪ ਕੈਮਰੇ ਪਿੱਛੇ ਖਲੋਤੇ ਵੀਡੀਓ ਬਣਾਉਂਦੇ ਰਹਿੰਦੇ ਆ। ਫਿਰ ਏਡੇ ਜ਼ਿਆਦਾ ਬੇਸ਼ਰਮ, ਇਹਨਾਂ ਨੂੰ ਵੀ ਪਤਾ ਹੈ ਕਿ ਇਹਦੇ ਵਿੱਚ ਸਾਨੂੰ ਗਾਲਾਂ ਹੀ ਪੈਣੀਆਂ, ਇਸ ਕਰਕੇ ਇਹਨਾਂ ਨੇ ਕਮੈਂਟ he of ਕੀਤੇ ਹੁੰਦੇ ਆ। ਜੇ ਤੁਹਾਡੇ 'ਚ ਇੰਨੀ ਹਿੰਮਤ ਆ ਨਾ, ਕਮੈਂਟ ਔਨ ਰੱਖਿਆ ਕਰੋ, ਬੇਸ਼ਰਮੋ।
ਸ਼ਾਮਾਂ ਨੂੰ ਘਰੇ ਆਵਾਂਗੇ ਤੇ ਰਾਤ ਬਲੌਗਿੰਗ ਕਰਾਂਗੇ ਥੋੜੀ ਜਿਹੀ। ਤੇ ਕੁੜੀ ਦੀ ਸ਼ਕਲ ਥੋੜੀ ਕਾਲੀ ਕਾਲੀ ਆ ਰਹੀ ਆ ਤੇ ਇੱਧਰ ਹੋ ਥੋੜਾ ਜਿਹਾ ਸੋਹਣੇ ਲੱਗੋਗੇ।
ਵਲੌਗ ਬਣਾਉਣ ਦਾ ਢੰਗ ਹੁੰਦਾ ਵਾ ਇਨਸਾਨ ਨੂੰ, ਤੈਨੂੰ ਹੈ ਨਹੀਂ।
ਓ ਓ ਹੋ ਹੋ ਹੋ, ਅੱਛਾ ਜੀ, ਐਨਕ ਤੁਹਾਡੀ ਉੱਥੇ ਪਈ ਰਹਿ ਨੇ, ਸ਼ੁਕਰ ਆ।
ਭੁੱਲ ਜਾਂਦੀ ਨੇ।
ਬਲੌਗ ਬਣਾਉਣ ਦਾ ਢੰਗ ਹੋਣਾ ਚਾਹੀਦਾ। ਜਿਹੜੇ ਕਿਹੜੇ 10 ਵਜੇ ਉੱਠ ਕੇ ਸਾਨੂੰ ਦੱਸਦੇ ਨੇ।
ਇਹਨੂੰ ਗੁੱਸਾ ਇਸ ਗੱਲ ਦਾ ਆਇਆ ਕਿਉਂਕਿ ਇਹਦੇ ਘਰ ਵਾਲੇ ਨੇ ਕਿਹਾ ਸੀ ਕਿ ਮੇਰੀ ਮਤਲਬ ਜਿਹੜੀ ਇਹਦੀ ਘਰ ਵਾਲੀ ਆ ਰੀਤ, ਇਹਦਾ ਰੰਗ ਥੋੜ੍ਹਾ ਜਿਹਾ ਕਾਲਾ ਆ ਰਿਹਾ ਹੈ ਕਿ ਵਲੌਗ ਬਣਾਉਂਦੇ ਸਮੇਂ, ਇਸ ਕਰਕੇ ਇਹਨੂੰ ਮਿਰਚਾਂ ਲੱਗੀਆਂ ਏ। ਤੇ ਤੂੰ ਜੋ ਮਰਜ਼ੀ ਬੋਲੀ ਜਾ, ਉਹ ਤੇ ਜਿਹੜਾ ਤੇਰਾ ਰੰਗ ਅਸਲੀ ਸੀ ਉਹ ਲੋਕਾਂ ਨੇ ਦੇਖ ਹੀ ਲਿਆ ਸੀ, ਤੇਰੇ ਪੈਰ ਵੀ ਦੇਖ ਲਏ ਤੇ ਤੇਰਾ ਮੂੰਹ ਵੀ ਦੇਖ ਲਿਆ ਸੀ, ਠੀਕ ਹੈ ਨਾ? ਦੂਸਰੀ ਗੱਲ, 36 ਤੂੰ ਫਿਲਟਰ ਲਾਉਂਦੀ ਉੱਤੇ, ਫਿਲਟਰ ਤੋਂ ਬਿਨਾਂ ਵੀ ਕਿਤੇ ਵੀਡੀਓ ਬਣਾ ਕੇ ਪਾਇਆ ਕਰ। ਉੱਪਰੋਂ ਬੋਲਣ ਦੀ ਅਕਲ ਨਹੀਂ ਤੈਨੂੰ ਹੈਗੀ। ਘਰ ਵਾਲੇ ਨੂੰ ਸਗੋਂ ਅੱਗੋਂ ਕਹਿੰਦੀ ਤੈਨੂੰ ਤਾਂ ਵੀਡੀਓ ਬਣਾਉਣੀ ਨਹੀਂ ਆਉਂਦੀ, ਤੈਨੂੰ ਤਾਂ ਵਲੌਗ ਬਣਾਉਣਾ ਨਹੀਂ ਆਉਂਦਾ। ਉਹਨੇ ਤੇਰੀ ਲਾਹ ਪਾਜੂ ਕਰਤੀ ਆ ਨਾ, ਬੇਇੱਜ਼ਤੀ ਕਰਤੀ, ਤਾਂ ਕਰਕੇ ਇੱਦਾਂ ਬੋਲਦੀ ਆ।
ਚੱਲ ਬਣਾਈਏ ਬਲੌਗ।
ਬੁਗੜੀ ਕੀ ਬੋਲੀ ਜਾਂਦੀ, ਇਹਨੂੰ ਭੋਰਾ ਜਿੰਨੀ ਵੀ ਅਕਲ ਨਹੀਂ ਹੈਗੀ ਕਿ ਵਲੌਗ ਚੱਲਣ ਦਿਆ, ਕੀ ਬੋਲਣਾ ਕੀ ਨਹੀਂ ਬੋਲਣਾ। ਘਰ ਵਾਲੇ ਨੂੰ ਕਹੀ ਜਾਂਦੀ ਤੇਰੇ ਕੱਛਾਂ 'ਚ ਵਾਲ ਆ, ਕਿ ਇਹ ਦੱਸ ਗੱਲ ਕਹਿਣ ਵਾਲੀ ਹੈਗੀ ਆ? ਬੇਅਕਲ, ਬੋਲਣ ਦੀ ਅਕਲ ਸਿੱਖ ਲਾ, ਕੀ ਬੋਲਣਾ ਕੀ ਨਹੀਂ ਬੋਲਣਾ। ਵਲੌਗ ਬਣਾਉਣ ਦਾ ਤੁਹਾਨੂੰ ਪਤਾ ਹੈ ਨਹੀਂ ਕਿਵੇਂ ਬਣਾਉਣਾ ਕਿਵੇਂ ਨਹੀਂ ਬਣਾਉਣਾ, ਮੂੰਹ ਚੁੱਕ ਕੇ ਕੈਮਰਾ ਔਨ ਕਰ ਲੈਂਦੇ ਜੇ। ਜਦੋਂ ਵੀਡੀਓ ਨੂੰ ਐਡੀਟਿੰਗ ਕਰਦੇ ਉਦੋਂ ਦੇਖ ਲਿਆ ਕਰੋ ਕਿ ਕੀ ਅਸੀਂ ਗਲਤੀ ਕੀਤੀ ਹੈ ਤੇ ਕੀ ਨਹੀਂ ਗਲਤੀ ਕੀਤੀ। ਬੇਸ਼ਰਮ ਕਹਿ ਥਾਂ ਦੇ।
ਜੀ ਬਰਤਨ ਤਾਂ ਨਹੀਂ ਕਰਦਾ ਭਰਿਆ ਵਾ। ਆ ਕੀ ਹੋਇਆ?
ਨਹੀਂ ਹੈ ਪਿਆ ਪਾ ਨਹੀਂ, ਉਹ ਚਾਬੀ ਚੱਕ ਕੇ ਲਈ ਹੈਗੀ ਹੈਗੀ। ਇਹ ਸਾਡੀ
ਬਾਹਰ ਆ ਜਾ, ਉਹਨੇ ਰੌਲਾ ਪਾਉਣ ਲੱਗ ਜਾਣਾ, ਤੈਨੂੰ ਪੰਗਾ ਪਤਾ ਹੈ।
ਇਧਰ ਰੌਲਾ ਕਿੱਦਾਂ ਪਾਉਣੀ ਹੈ?
ਉਹਨੇ ਤੇਰੇ ਪਾਪੇ
ਕਹਿ ਸਰਦਾਰ ਜੀ ਸੌਰੀ ਕਹਿ।
ਲਓ ਜੀ, ਇੱਕ ਆ ਗਈ ਜੇ ਚੁਟਕੀ। ਨਾ ਇਹਨੂੰ ਬੋਲਣ ਦੀ ਅਕਲ, ਨਾ ਇਹਨੂੰ ਗੱਲ ਕਰਨ ਦਾ ਤਰੀਕਾ, ਕੀ ਗੱਲ ਕਰਨੀ ਕੀ ਨਹੀਂ ਗੱਲ ਕਰਨੀ। ਸਾਲ ਦਾ ਮੁੰਡਾ ਏ, ਉਹ ਉੱਥੇ ਨੇ ਦਾਦੀ ਕੋਲ ਛੱਡਿਆ, ਆਪ ਕਿਤੇ ਤੁਰੀ ਫਿਰਦੀ ਰਹਿੰਦੀ ਸਾਰਾ ਦਿਨ ਵਿਹਲੀ ਕੇ ਥਾਂ ਦੀ। ਦੇਖ ਲੈਂਦੇ ਹਾਂ, ਨਾਲੇ ਤੇਰਾ ਵੀ ਸੱਚ ਸਾਹਮਣੇ ਆ ਹੀ ਜਾਂਦਾ। ਉਸ ਤਰ੍ਹਾਂ ਤੁਸੀਂ ਕਹਿੰਦੇ ਅਸੀਂ ਸ਼ਾਪਿੰਗਾਂ ਤੇ ਚੱਲੇ ਆ, ਤੇ ਦੇਖ ਲੈਂਦੇ ਹੁਣ ਤੁਹਾਡੇ ਕੋਲ ਪੈਸੇ ਕਿੱਥੋਂ ਆਏ ਆ।
ਜੱਗੂ ਕਾ ਡੈਡੀ ਨਾਚਾ ਦਮ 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 ਦਮ।
ਦੇ ਮੇਰਾ 500।
ਇਹ ਮੈਂ ਤੁਹਾਨੂੰ ਪੈਸੇ ਕਿੱਥੋਂ ਦੋਵਾਂ ਪੈਸੇ ਮੰਗੀ ਜਾਨੀ ਆ।
ਮੈਨੂੰ ਵੀ ਦਾਨ ਕਰਾ।
ਤੂੰ ਰਹਿਣ ਦੇ, ਬਾਤ ਰੱਖਣ ਨੂੰ ਤੂੰ ਰਹਿਣ ਦੇ। ਮੈਨੂੰ ਨੀ ਚਾਹੀਦੀ, ਮੇਰੀ ਲੰਬੀ ਉਮਰ ਰਹਿਣ ਦੇ ਤੂੰ।
ਮੇਰਾ 500 ਦੇ।
ਕਿਹੜਾ ਤੇਰਾ 500 ਟਿੱਡੀਏ ਜੀ?
ਤੂੰ ਮੇਰਾ 100 ਰੁਪਿਆ ਦੇ, 500 ਦੇਣਾ ਇਹਨੇ ਮੇਰਾ।
ਕਿਹੜਾ 100 ਰੁਪਏ ਦਾ?
500 ਰੁਪਿਆ ਤੂੰ ਮੇਰਾ ਦੇਣਾ ਗੇਮ ਦਾ।
ਚਲੋ ਕੋਈ ਗੱਲ ਨਹੀਂ, ਤੇ ਤੇਰਾ ਸਬੂਤ ਹੈ ਨਾ, ਮੈਂ ਪੈਸੇ ਦਿੱਤੇ ਆ ਨਾਲ। ਜਲਦੀ ਆ ਜਾਇਓ।
ਦੇਖ ਲਓ, ਗਲੀ ਦੇ ਵਿੱਚ ਵੀ ਆਪਸ ਦੇ ਵਿੱਚ ਘੁਲੀ ਜਾਂਦੇ 500 ਰੁਪਈਏ ਪਿੱਛੇ। ਉੱਦਾਂ ਤੂੰ ਕਹਿੰਦੀ ਆ ਕਿ ਮੈਂ ਪ੍ਰਮੋਸ਼ਨ ਕੀਤੀ, ਤੁਹਾਨੂੰ ਵੀ ਪਤਾ ਹੋਊਗਾ ਮੈਂ ਪੈਸੇ ਕਿੱਥੋਂ ਕਮਾਏ, ਫਲਾਨਾ ਢਮਕਾਨਾ, ਤੇ ਹੁਣ 500 ਰੁਪਈਏ ਪਿੱਛੇ ਗਲੀ ਦੇ ਵਿੱਚ ਕਿਵੇਂ ਹਨਾ ਕਲੇਸ਼ ਪਾ ਕੇ ਬੈਠੇ ਆ। ਤੇ ਉਹ ਜਿਹੜੀ ਇਹਦੀ ਭੈਣ ਆ, ਉਹ ਕਹਿੰਦੀ ਮੇਰਾ ਵੀ 100 ਰੁਪਈਆ ਦੇ। ਤੁਸੀਂ ਤਾਂ ਲੋਕਾਂ ਨੂੰ ਪਾਗਲ ਬਣਾਉਂਦੇ ਜੇ ਕਿ ਅਸੀਂ ਇੱਦਾਂ ਕੀਤਾ ਉੱਦਾਂ ਕੀਤਾ। ਹੁਣ ਤੁਹਾਡੇ ਉਹ ਜਿਹੜੇ ਗੇਮ ਵਾਲੇ ਪੈਸੇ ਉਹ ਕਿੱਥੇ ਗਏ ਆ? ਕਿਵੇਂ ਕੈਮਰਾ ਮਾਰ ਕੇ ਦਿਖਾਇਆ ਵਾ ਕਿ ਲਓ ਮੈਂ ਆਪਣੀ ਘਰ ਦੀ ਨੂੰ ਰੁਪਈਆ 500 ਦਿੱਤਾ, ਭਰੇ ਬਾਜ਼ਾਰ ਦੇ ਵਿੱਚ ਡੰਗਰ।
ਸਸਤੇ ਲਏ ਆ।
300-300 ਦੇ ਲਏ ਆ। ਮੂੰਹ ਤੇ ਕਹਿੰਦੇ ਬਲੌਗ ਨਾ ਗਰਮੀਆਂ ਵਾਲੇ ਲਏ ਆ।
ਆਈ ਤਾਂ ਵਾਲੇ ਨਾ ਲੈਣੇ ਯਾਰ।
ਹਾਂਜੀ, ਇਹ ਮੰਮੀ ਦਾ ਕਰਾਇਆ ਪਹਿਲਾਂ।
ਲਓ ਜੀ, ਦੇਖ ਲਿਆ ਇਹਨਾਂ ਦਾ ਅਸਲੀ ਰੂਪ। ਇਹ ਤਾਂ ਰੁਪਈਏ ਰੁਪਈਏ ਪਿੱਛੇ ਲੜਦੇ ਆ, ਤੇ ਹੁਣ 300 300 ਵਾਲੇ ਸੂਟ ਲਾਇਆ ਤੇ ਸ਼ੌਪ ਦੇ ਵਿੱਚ ਬੈਠੇ ਆਪਸ ਦੇ ਵਿੱਚ ਫੇਰ ਲੜਨ ਲੱਗ ਪਏ ਆ। ਉਹ ਅੱਗੋਂ ਕਹਿੰਦੀ ਆ ਕਿ ਮੈਂ ਤਾਂ 300 300 ਵਾਲੇ ਸੂਟ ਲਏ ਆ, ਸਸਤੇ ਸੂਟ ਲਏ ਆ। ਕਿ ਇਹਨਾਂ ਨੂੰ ਤਾਂ ਇੱਥੇ ਮੌਤ ਪਈ ਜਾਂਦੀ ਆ, ਤੇ ਜਦੋਂ ਗੇਮ ਖੇਡਦੇ ਉਦੋਂ ਕਹਿਣਗੇ ਤੁਸੀਂ ਵੀ ਸੋਚਿਆ ਹੋਣਾ ਹੈ ਕਿ ਮੈਂ ਅੱਜ ਇੱਥੋਂ ਪੈਸੇ ਕਿੰਨੇ ਕਮਾ ਲਏ, ਫਲਾਣਾ ਢਮਕਾਨਾ। ਸਾਨੂੰ ਤੇ ਬੋਲਣਾ ਵੀ ਨਹੀਂ ਆਉਂਦਾ ਜਿਸ ਹਿਸਾਬ ਨਾਲ ਇਹ ਸਪੀਡ ਫੜਦੇ ਆ। ਇੱਕੋ ਡਾਇਲਾਗ ਹੁੰਦਾ ਇਹਨਾਂ ਸਾਰਿਆਂ ਦਾ, ਸਾਰਿਆਂ ਦਾ। ਆ ਜਿਹੜੇ ਹੈਗੇ ਤਿੰਨ ਚਾਰ ਜਿਹੜੇ ਹੈਗੇ ਨਾ ਵਲੌਗਰ, ਇਹਨਾਂ ਦਾ ਸੇਮ ਇੱਕੋ ਡਾਇਲਾਗ ਹੁੰਦਾ, ਪਾਗਲ ਬਣਾਉਂਦੇ ਲੋਕਾਂ ਨੂੰ।
ਲੈ ਵੀ ਮੇਰੀ ਜਾਨ, ਆਪਾਂ ਚੱਲੇ ਆ ਸ਼ਾਪਿੰਗ ਕਰਨ। ਤੇ ਤੁਹਾਨੂੰ ਸੋਚਦੇ ਹੋਗੇ ਮੇਰੇ ਕੋਲ ਇੰਨੇ ਪੈਸੇ ਕਿੱਥੋਂ ਆਉਂਦੇ, ਮੈਂ ਕਿੱਦਾਂ ਐਡਜਸਟਮੈਂਟ ਕਰਦੀ ਹਾਂ, ਮੈਂ ਖੇਡਦੇ ਕਰਾਉਂ।
ਜੇ ਤੂੰ ਇੰਨੇ ਜ਼ਿਆਦਾ ਇੱਥੇ ਗੇਮਾਂ ਤੋਂ ਪੈਸੇ ਮਤਲਬ ਕਮਾਉਂਦੀ ਆ, ਤੇ ਫਿਰ ਸੂਟਾਂ ਪਿੱਛੇ ਕਿਉਂ ਲੜਦੇ ਯਾਰ? ਰੁਪਈਏ 300 300 ਪਿੱਛੇ, 100 ਰੁਪਈਏ, ਕਦੇ 500 ਰੁਪਈਏ ਪਿੱਛੇ ਤੁਸੀਂ ਗਲੀਆਂ ਦੇ ਵਿੱਚ ਲੜਦੇ ਫਿਰਦੇ ਹੋ। ਫਿਰ ਜੇ ਤੁਸੀਂ ਇੱਥੋਂ ਪੈਸੇ ਕਮਾਉਂਦੇ ਹੋ, ਫਿਰ ਆਪਣਾ ਜਲੂਸ ਕਿਉਂ ਕਢਵਾਉਂਦੇ ਹੋ? ਫਿਰ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਜੋ? ਐਵੇਂ ਲੋਕਾਂ ਨੂੰ ਪਾਗਲ ਬਣਾਈ ਜਾਂਦੇ ਆ। ਕੋਈ ਨਹੀਂ ਇਹ ਪੈਸੇ ਪੂਸੇ ਇੱਥੋਂ ਕਮਾਉਂਦੇ, ਲੋਕਾਂ ਨੂੰ ਮੂਰਖ ਬਣਾਉਂਦੇ ਆ। ਇਹਨਾਂ ਦੇ ਪਿੱਛੇ ਨਾ ਕਿਤੇ ਲੱਗ ਜਿਓ।
ਲੋਕਾਂ ਨੇ ਰਾਤ ਨੂੰ ਧੱਕੇ ਬਸ ਇੱਕ ਤਾਂ ਸਾਡੇ ਇਹ ਨਹੀਂ ਪਤਾ ਲੱਗਦਾ ਕਿਹੜਾ ਕੈਮਰਾ ਚੱਕ ਕੇ।
ਜੀ ਆ ਗਿਆ ਜੇ ਜੈਸਮੀਨ ਦਾ ਪਾਪਾ। ਉਹ ਕਹਿੰਦਾ ਕਿ ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਕੌਣ ਕੈਮਰਾ ਲੈ ਕੇ ਆ ਜਾਂਦਾ। ਉਹ ਤੈਨੂੰ ਪਤਾ ਕਿੱਥੋਂ ਲੱਗਣਾ? ਛੱਤੀ ਤੇ ਤੇਰੇ ਘਰ ਦੇ ਵਿੱਚ ਵਲੌਗਰ ਬਣੇ ਫਿਰਦੇ ਆ, ਕਿਤੇ ਤੇਰੀ ਧੀ, ਕਦੇ ਤੇਰਾ ਜਵਾਈ ਕੈਮਰਾ ਲੈ ਕੇ ਆ ਜਾਂਦਾ। ਦੋ ਤੁਸੀਂ ਆਪਦੇ ਘਰੇ ਜੇ ਕੈਮਰੇ ਖੋਲ੍ਹ ਕੇ ਬੈਠੇ ਜੇ, ਇਸ ਕਰਕੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਮਤਲਬ ਕਿਹਦੇ ਵਲੌਗ ਦੇ ਵਿੱਚ ਸਤਿ ਸ਼੍ਰੀ ਅਕਾਲ ਬੁਲਾਉਣੀ ਹੈ ਤੇ ਕਿਹਦੇ 'ਚ ਨਹੀਂ ਬੁਲਾਉਣੀ। ਸਾਰਾ ਦਿਨ ਤੇ ਬਸ ਆ ਲੈ ਕੇ ਕੈਮਰੇ ਤੇ ਬੁੜੀਆਂ ਦੇ ਪਿੱਛੇ ਤੁਰੇ ਫਿਰਦੇ ਰਹਿੰਦੇ ਆ। ਉਹੋ ਜਿਹਾ ਹੁਣ ਇਹਦਾ ਜਵਾਈ ਆਇਆ ਈ ਡੰਗਰ, ਤੇ ਉਹ ਵੀ ਹੁਣ ਬਸ ਕੈਮਰਾ ਲੈ ਕੇ ਤੇ ਆਪਦੀ ਸੱਸ ਦੇ ਪਿੱਛੇ ਤੁਰਿਆ ਫਿਰਦਾ, ਬੇਅਕਲਾ।
ਕੋਈ ਬਗੈਰ ਕੈਮਰੇ ਵਾਲਾ ਕੋਈ ਤਾਂ ਹੋਵੇ।
ਸਹੀ ਗੱਲ ਹੈ ਜੀ। ਅੱਜ ਹਥਿਆਰ ਚੱਕੇ ਜਿਹੜੀ ਤੁਸੀਂ ਰਸੋਈ ਵਾਲੇ।
ਚੱਕ ਦੇ ਉਹ ਇਹਨਾਂ ਕੋਲ ਜਿਹੜੀ ਸਬਜ਼ੀ ਪਈ ਆ 2 ਦਿਨ ਪੁਰਾਣੀ ਆ ਵੀ ਜਵਾਈ ਆਇਆ ਮੇਰਾ ਵੀ ਆਪਾਂ ਸਾਰੀ ਸਬਜ਼ੀ ਖਾਣਾ ਹੈ।
ਅੱਛਾ ਜੀ।
ਪਹਿਲਾਂ ਤਾਂ ਲੱਗਿਆ ਪਲਾਨ ਕਰਨਾ ਵੀ ਐਂ ਕਰ ਦਹੀਂ ਤੜਕਾ ਲਾ ਕੇ ਫਿਰ ਬਣਾਇਆ ਜਾਵੇ।
ਹਾਂਜੀ।
ਫਿਰ ਮੈਨੂੰ ਦੇਖਿਆ ਭਿੰਡੀਆਂ ਪਈਆਂ ਵਾ, ਓਹੋ।
ਹਾਂਜੀ।
ਵੀ ਭਿੰਡੀਆਂ ਦੇ ਮੈਂ ਤੇ ਰਹਿ ਨਹੀਂ ਹੋਇਆ, ਮੈਂ ਤਾਂ ਦੋਨੇ ਰਲ ਕੇ।
ਅੱਛਾ, ਜਵਾਈ ਆਇਆ ਤੇ ਉਹਨੂੰ ਭਿੰਡੀਆਂ ਦੀ ਸਬਜ਼ੀ ਲੱਗੇ ਖਵਾਉਣ। ਦੇਖ ਲਿਆ ਡੇਲੀ ਆਉਣ ਦਾ ਨਤੀਜਾ। ਕੋਈ ਪਨੀਰ ਦੀ ਸਬਜ਼ੀ ਖਵਾਓ, ਜਵਾਈ ਭਾਈ ਤੁਹਾਡਾ ਆਇਆ ਹੈ ਹਨਾ। ਤੇ ਇਹ ਦੇਖ ਲਓ, ਤੀਜੇ ਕੁ ਦਿਨ ਤਾਂ ਤੁਰਿਆ ਫਿਰਦਾ ਇਹਨਾਂ ਕੋਲ, ਤੇ ਉਹਨਾਂ ਨੇ ਫਿਰ ਇਹਦੀ ਸੇਵਾ ਕੀ ਕਰਨੀ ਆ। ਉਹ ਕਹਿੰਦਾ 3-4 ਦਿਨ ਦੀ ਸਬਜ਼ੀ ਪਈ ਆ, ਬਈ ਤੇ ਬਈਆਂ ਸਬਜ਼ੀਆਂ ਖਾਂਦੇ ਆ। ਵਲੌਗਾਂ ਤੋਂ ਇਹਨਾਂ ਨੂੰ ਵਿਹਲ ਮਿਲਦੀ ਹੋਵੇ ਤੇ ਸਬਜ਼ੀਆਂ ਤਾਂ ਡੇਲੀ ਬਣਾਉਣ, ਤਾਜ਼ੀ ਸਬਜ਼ੀ ਖਾਇਆ ਮਰਿਆ ਕਰੋ। ਸਾਰਾ ਦਿਨ ਬਈਆਂ ਤੇ ਬਈਆਂ ਸਬਜ਼ੀਆਂ ਪਤਾ ਨਹੀਂ ਕਿਵੇਂ ਖਾਂਦੇ ਹੋ, ਰੱਖ ਛੱਡਦੇ ਹੋ, ਪਰ ਇਹਨਾਂ ਨੂੰ ਵਿਹਲ ਹੀ ਨਹੀਂ ਮਿਲਦੀ। ਸਾਰਾ ਦਿਨ ਦੇ ਵਲੌਗ ਦੇ ਵਿੱਚ ਲੱਗੇ ਰਹਿੰਦੇ ਆ। ਘਰ ਦੇ ਕੰਮਾਂ ਵੱਲ ਵੀ ਧਿਆਨ ਦਿਆ ਕਰੋ ਥੋੜ੍ਹਾ ਬਹੁਤਾ।
ਹੋ ਗਿਆ ਹੋ ਗਿਆ, ਮੇਰੇ ਜਵਾਬ ਇੱਥੇ।
ਨਹੀਂ, ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਮੈਨੂੰ ਤਾਂ ਵੀ ਛਾਪਾ ਹੀ ਮਾਰਿਆ।
ਇੱਕ ਚੀਜ਼ ਇਹ।
ਕਦੋਂ ਦਾ ਵਲੌਗ ਸ਼ੁਰੂ ਹੋਇਆ ਏ, ਉਹਨੇ ਭਿੰਡੀਆਂ ਸਬਜ਼ੀਆਂ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ ਏ ਤੇ ਇਹਨੇ ਵੀ ਗੱਲਾਂ ਬਾਤਾਂ ਕਰ ਲਈਆਂ ਏ। ਤੇ ਇਹਦੀ ਜਿਹੜੀ ਜੈਸਮੀਨ ਦੀ ਮਾਂ ਨੂੰ ਹੁਣ ਚੇਤਾ ਆਇਆ ਏ ਸਤਿ ਸ਼੍ਰੀ ਅਕਾਲ ਬੁਲਾਉਣ ਦਾ। ਦੇਖ ਲਓ ਬੇਅਕਲੇ, ਸਾਰੇ ਜਾਣੇ ਪਖੰਡ ਕਰਦੇ ਰਹਿੰਦੇ, ਕੱਲਾ ਕੱਲਾ ਬੰਦਾ ਆਪਣੀ ਜਾਣਕਾਰੀ ਦਿੰਦਾ ਏ। ਇੱਕੇ ਲਾਈਨ ਦੇ ਵਿੱਚ ਬੈਠ ਜਿਆ ਕਰੋ ਤੇ ਸਾਰੇ ਜਾਣੇ ਹੀ ਜੋ ਵੀ ਆਪਣੀ ਇੰਟਰੋਡਕਸ਼ਨ ਹੁੰਦੀ ਨਾ ਸਾਰੀ ਦੇ ਦਿਆ ਕਰੋ। ਘੰਟੇ ਘੰਟੇ ਬਾਅਦ ਇਹ ਸਤਿ ਸ਼੍ਰੀ ਅਕਾਲ ਬੁਲਾਉਣ ਲੱਗ ਪੈਂਦੇ ਆ।
ਵੈਸੇ ਇਹ ਵੀ ਚੀਜ਼ ਜ਼ਰੂਰੀ ਹੈ, ਹੁਨਰ ਤਾਂ ਬੰਦੇ ਦੇ ਹਰੇਕ ਚਾਹੀਦਾ ਹੱਥ 'ਚ। ਹਾਂਜੀ ਹਾਂ, ਬੰਦਾ ਕਿਹੜੇ ਤੇ ਨਾ ਮਾਰ ਖਾਵੇ।
ਇਸ ਹਿਸਾਬ ਨਾਲ ਇਹਦੀ ਸਬਜ਼ੀ ਕੱਟਣ ਦੀ ਸਪੀਡ ਆ, ਮੈਨੂੰ ਲੱਗਦਾ ਇਹਨੂੰ ਕਾਫੀ ਜ਼ਿਆਦਾ ਐਕਸਪੀਰੀਅੰਸ ਆ, ਤੇ ਇਸ ਕਰਕੇ ਆਪਣੀ ਜਵਾਈ ਨੂੰ ਵੀ ਨਾਲ ਹੀ ਰਸੋਈ ਦੇ ਵਿੱਚ ਲੈ ਆਇਆ ਏ ਕਿ ਮਤਲਬ ਆਪਸ ਦੇ ਵਿੱਚ ਕਿਵੇਂ ਆਪਾਂ ਸਬਜ਼ੀਆਂ ਭਾਜੀਆਂ ਬਣਾਉਣੀਆਂ ਏ। ਕੋਈ ਦੇਣੀ ਕੋਈ ਚੰਗੀ ਢੰਗ ਦੀ ਸਿੱਖਿਆ ਦਿਆ ਕਰੋ ਕਿ ਕੀ ਮਤਲਬ ਜਨਾਨੀਆਂ ਵਾਲੇ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਹੋ ਸਿਰਫ ਇੱਕ ਵਲੌਗ ਦਾ ਕਰਕੇ। ਤੇ ਤੁਹਾਡੇ ਘਰੇ 2-3 ਜਾਣੀਆਂ ਹੈਗੀਆਂ, ਉਹ ਨਹੀਂ ਘਰ ਦੇ ਕੰਮ ਕਰਦੀਆਂ, ਉਹ ਨਹੀਂ ਸਬਜ਼ੀ ਰੋਟੀ ਬਣਾਉਂਦੀਆਂ? ਕੀ ਤੁਸੀਂ ਸਿੱਖਿਆ ਦਿੰਦੇ ਜੇ? ਕੋਈ 100 ਹਨਾ ਕੋਈ ਚੀਜ਼ ਰੱਖਣ ਢੱਕਣ ਵਾਲੀ ਹੁੰਦੀ ਆ। ਤੇ ਇਹਦਾ ਜਿਹੜਾ ਜਵਾਈ ਉਹ ਵੀ ਕੈਮਰਾ ਲੈ ਕੇ ਤੇ ਚਲੋ ਰਸੋਈ ਦੇ ਵਿੱਚ ਹੀ ਚਲ ਗਿਆ।
ਬੜੀਆਂ ਬੜੀਆਂ ਉਹ ਪੇਠਾ ਹੁੰਦਾ, ਇਹ ਹੁੰਦਾ ਕੱਦੂ, ਇਹ ਹੁੰਦਾ ਇਹ ਹਲਵਾ। ਕੱਦੂ ਉਹਨੂੰ ਕਹਿੰਦੇ ਆ ਜਿਹੜਾ ਘੀਆ ਦਾ ਭਾਈ ਹੁੰਦਾ। ਇਹ ਕਹਿੰਦੇ ਹਲਵਾ ਵੀ ਕਹਿੰਦੇ, ਇਹ ਹਲਵਾ ਵੀ ਕਹਿੰਦੇ, ਕੱਦੂ ਵੀ ਕਹਿੰਦੇ, ਪੇਠਾ ਵੀ ਕਹਿੰਦੇ। ਵੈਸੇ ਕੁਝ।
ਹੁਣ ਦੇਖ ਲਓ ਕੀ ਲੱਛਣ ਕਰੀ ਜਾਂਦੇ ਆ। ਮਤਲਬ ਕਿ ਤੁਸੀਂ ਜਿਹੜਾ ਕੰਮ ਕਰਦੇ ਹੋ ਕੰਮ ਕਰਿਆ ਕਰੋ। ਇਹ ਇਹਨੂੰ ਕੱਦੂ ਬੋਲਦੇ ਆ, ਇਹਨੂੰ ਹਲਵਾ ਬੋਲਦੇ ਆ, ਇਹਨੂੰ ਆਹ ਬੋਲਦੇ ਆ, ਇਹਨੂੰ ਉਹ ਬੋਲਦੇ ਆ। ਮਤਲਬ ਇਹ ਕੋਈ ਵਲੌਗ ਹੋਇਆ? ਆਪਸ ਦੇ ਵਿੱਚ ਹੀ ਬਹਿਸੀ ਜਾਂਦੇ ਹੋ। ਕੋਈ ਦੇਣੀ ਕੋਈ ਚੰਗੀ ਕੋਈ ਢੰਗ ਦੀ ਸਿੱਖਿਆ ਦਿਆ ਕਰੋ। ਸਬਜ਼ੀਆਂ ਪਿੱਛੇ ਲੜੀ ਲੁੜੀ ਜਾਂਦੇ ਆ। ਉਹ ਕਮੈਂਟ ਕਰਕੇ ਦੱਸੋ, ਲੋਕ ਵਿਹਲੇ ਆ ਕਿਤੇ? ਕਿ ਜਿੱਥੇ ਜਿੱਥੇ ਲੋਕ ਰਹਿੰਦੇ ਆ ਉਹ ਆਪਣੀ ਮਤਲਬ ਭਾਸ਼ਾ ਜਿਵੇਂ ਬੋਲਦੇ ਆ ਹਨਾ, ਜਿਸ ਏਰੀਏ ਵਿੱਚ ਰਹਿੰਦੇ ਉਹ ਉੱਦਾਂ ਬੋਲ ਦਿੰਦੇ ਆ, ਕੋਈ ਕਿਸੇ ਏਰੀਏ ਵਿੱਚ ਰਹਿੰਦਾ ਕੋਈ ਕੁਛ ਬੋਲ ਦਿੰਦਾ। ਐਵੇਂ ਹੀ ਇੱਥੇ ਮਤਲਬ ਪੰਗਾ ਪਾ ਕੇ ਬੈਠੇ ਆ ਸਬਜ਼ੀਆਂ ਦਾ।
ਉਹ ਆਪਣੇ ਕਿਆ ਕਹਿੰਦੇ ਹੁੰਦੇ ਆ, ਉਹ ਨਿਹੰਗ ਸਿੰਘ ਨਹੀਂ ਹੁੰਦੇ, ਨਿਹੰਗ ਸਿੰਘ ਘੋਟੇ ਨੂੰ ਕਿਆ ਕਹਿੰਦੇ ਹੁੰਦੇ, ਸ਼ਹੀਦੀ ਦੇਗ ਹਨਾ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਇਹਨਾਂ ਦਾ ਕੈਮਰਾਮੈਨ ਕੌਣ ਆ? ਕਿਹੜਾ ਵਾ ਇਹੋ ਜਿਹਾ ਬੇਅਕਲਾ ਕੈਮਰਾਮੈਨ ਕਿ ਤੂੰ ਉੱਧਰ ਕੈਮਰਾ ਲੈ ਕੇ ਚੱਲ ਗਿਆ, ਉਹ ਜੈਸਮੀਨ ਕਿਵੇਂ ਤੁਰ ਰਹੀ ਹੈ ਹਨਾ, ਤੇ ਉੱਧਰ ਕੈਮਰਾ ਮਾਰ ਕੇ ਦਿਖਾ ਰਿਹਾ ਵਾ ਕਿ ਕੈਮਰੇ ਨੂੰ ਕਿਤੇ ਅੱਗ ਲਾ ਲਓ, ਕਿਤੇ ਬੰਦ ਵੀ ਰਹਿਣ ਦਿਆ ਕਰੋ। ਜੋ ਇਹ ਘਰ ਦੀਆਂ ਗੱਲਾਂ ਕਰਦੇ, ਉਹਨਾਂ ਦਾ ਹੀ ਵਲੌਗ ਬਣਾ ਕੇ ਪਾ ਦਿੰਦੇ, ਵੇਂਹਦੇ ਨਹੀਂ ਫਿਰ ਕਿ ਕੋਈ ਕਿਵੇਂ ਤੁਰਦਾ, ਕੋਈ ਕਿਵੇਂ ਕਿਹੜੀ ਹਾਲਤ 'ਚ ਬੈਠਾ, ਕਿਹੜੀ ਹਾਲਤ 'ਚ ਲੰਮੇ ਪਿਆ ਹੈ। ਬਸ ਇਹਨਾਂ ਨੂੰ ਕੈਮਰੇ ਦੇ ਵਿੱਚ ਇੰਨੇ ਜ਼ਿਆਦਾ ਖੁੱਭ ਜਾਂਦੇ ਆ ਨਾ, ਇਹਨਾਂ ਨੂੰ ਕੁਛ ਨਹੀਂ ਪਤਾ ਲੱਗਦਾ ਕਿ ਦੁਨੀਆ 'ਤੇ ਆਸ-ਪਾਸ ਸਾਡੇ ਕੀ ਹੋ ਰਿਹਾ ਹੈ, ਉਹ ਕਿਵੇਂ ਤੁਰ ਰਹੀ ਆ ਤੇ ਉਹਨੂੰ ਦਿਖਾਈ ਜਾਂਦਾ।
ਨਹੀਂ।
ਇਸ ਬੰਦੇ ਦਾ ਵੀ ਵੈਸੇ ਕੋਈ ਹਾਲ ਨਹੀਂ, ਸਾਰਾ ਦਿਨ ਜਨਾਨੀਆਂ ਦੇ ਵਿੱਚ ਹੀ ਵੜਿਆ ਰਹਿੰਦਾ ਹੈ। ਤੂੰ ਕੋਈ ਖੇਤਾਂ ਦਾ ਕੰਮ ਵੀ ਕਰ ਲਿਆ ਕਰ, ਸਾਰਾ ਦਿਨ ਬਸ ਸਬਜ਼ੀਆਂ ਨੂੰ ਤੜਕੇ ਲਾਉਂਦਾ ਰਹਿੰਦਾ ਹੈ।